ਹਾਂਜੀ, ਕੀ ਹਾਲ ਚਾਲ ਨੇ ਸਾਰਿਆਂ ਦੇ? ਹੋ ਠੀਕ ਠਾਕ ਹੋ? ਅੱਜ ਇੱਕ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਆ। ਜਿਵੇਂ ਕਿ ਜਾਨਵਰ ਆਪਾਂ ਦੇਖਦੇ ਹੀ ਆ, ਸਿੰਗ ਮਾਰਨ ਲੱਗ ਜਾਂਦਾ ਤੇ ਸਿੰਗ ਘਸਾ ਲੈਂਦਾ ਹੈ। ਠੀਕ ਹੈ ਜੀ, ਤੇ ਅੱਜ ਤੁਹਾਨੂੰ ਉਹਦਾ ਕਾਰਨ ਵੀ ਦੱਸਾਂਗੇ ਵੀ ਸਿੰਗ ਕਿਉਂ ਮਾਰਦਾ ਹੈ ਤੇ ਸਿੰਗ ਘਸਾਉਂਦਾ ਕਿਉਂ ਹੈ। ਸਿੰਗ ਉਹ ਤਾਂ ਮਾਰਦਾ ਹੁੰਦਾ, ਸਿੰਗ ਦੇ ਵਿੱਚ ਕੀੜਾ ਹੁੰਦਾ ਹੈ ਤੇ ਜਾਂ ਫਿਰ ਸਿੰਗ ਲੱਗਣ ਦੇ ਕਾਰਨ ਪਸ਼ੂ ਨੂੰ ਤਕਲੀਫ ਹੁੰਦੀ ਹੈ, ਪਸ਼ੂ ਤਾਂ ਸਿੰਗ ਮਾਰਨ ਲੱਗ ਜਾਂਦਾ ਹੈ। ਤੇ ਤੁਹਾਨੂੰ ਵੀਡੀਓ ਵੀ ਦਿਖਾਵਾਂਗੇ ਝੋਟੀ ਦੀ, ਜਿਹੜੀ ਸਿੰਗ ਘਸਾਉਂਦੀ ਵੀ ਆ ਤੇ ਸਿੰਗ ਲਾਉ ਮਾਰਦੀ ਵੀ ਆ। ਸਿੰਗ ਲੱਗਿਆ ਵੀ ਹੋਇਆ ਸੀ ਉਹਦੇ ਥੋੜਾ ਜਿਹਾ, ਤੇ ਸਿੰਗ ਦੇ ਵਿੱਚ ਕੀੜਾ ਹੋਣ ਦੇ ਕਾਰਨ ਜਾਨਵਰ ਸਿੰਗ ਘਸਾਉਣ ਲੱਗ ਜਾਂਦਾ। ਠੀਕ ਹੈ ਜੀ, ਤੇ ਕਈ ਵਾਰੀ ਆਪਾਂ ਕੀੜੇ ਦੇ ਚੱਕਰ 'ਚ ਰਹਿ ਜਾਈਏ, ਸਿੰਗ ਲੱਗਣ ਦੇ ਕਾਰਨ ਵੀ ਮਾਰਨ ਲੱਗ ਜਾਂਦਾ। ਤੇ ਜੇ ਤਾਂ ਲੱਗਿਆ ਹੁੰਦਾ ਫਿਰ ਤਾਂ ਉਹਨੂੰ ਬਣਵਾ ਲਿਆ ਕਰੋ, ਤੇ ਜੇ ਨਹੀਂ ਲੱਗਿਆ ਹੋਇਆ, ਉਵੇਂ ਵੈਸੇ ਹੀ ਘਸਾਉਂਦਾ, ਤਾਂ ਸਿੰਗ ਦੇ ਵਿੱਚ ਇੱਕ ਕੀੜਾ ਹੁੰਦਾ ਬਰੀਕ, ਜਮਾਂ ਹੀ ਖਸ ਖਸ ਤੋਂ ਵੀ ਬਰੀਕ ਹੁੰਦਾ ਉਹ। ਤੇ ਸਰੋਂ ਦੇ ਤੇਲ 'ਚ ਥੋੜਾ ਜਿਹਾ ਨੂਨ ਰਲਾ ਲਿਆ ਕਰੋ, ਜਿਹੜਾ ਆਪਣਾ ਦੇਸੀ ਨੂਨ ਹੁੰਦਾ, ਆਪਾਂ ਘਰਾਂ 'ਚ ਹੀ ਵਰਤਦੇ ਹਾਂ ਆਮ ਹੀ, ਤੇ ਉਹ ਨੂਨ ਰਲਾ ਲਿਆ ਕਰੋ ਸਰੋਂ ਦੇ ਤੇਲ ਦੇ ਵਿੱਚ। ਹਫਤੇ ਦੇ ਵਿੱਚ ਤਿੰਨ ਡੰਗ ਸਿੰਗ ਦੇ ਉੱਤੇ ਵੀ ਤੇਲ ਮਸਲੋ ਤੇ ਸਿੰਗ ਦੇ ਜੜਾਂ 'ਚ ਵੀ ਤੇਲ ਲਾਓ, ਉਹ ਨੂਨ ਵਾਲਾ ਤੇਲ। ਠੀਕ ਹੈ ਜੀ, ਉਹ ਤੇਲ ਲਾਉਣ ਨਾਲ ਜਿਹੜਾ ਉਹ ਕੀੜਾ ਹੁੰਦਾ, ਕੀੜਾ ਰੁਕ ਜਾਂਦਾ, ਕਿਉਂਕਿ ਜਿਹੜਾ ਨੂਣ ਹੈ ਉਹ ਰਚ ਜਾਂਦਾ ਸਿੰਗ ਦੇ ਵਿੱਚ ਤੇਲ ਦੇ ਕਾਰਨ, ਕਿਉਂਕਿ ਕੱਲਾ ਨੂਣ ਸਿੰਗ ਦੇ ਉੱਤੇ ਖੜਦਾ ਨਹੀਂ। ਠੀਕ ਹੈ ਜੀ, ਜੇ ਜਾਣਕਾਰੀ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ, ਤੇ ਇੱਕ ਵੀਡੀਓ ਵੀ ਪਾਈ ਹੋਈ ਆ ਆਪਣੀ, ਤੇ ਉਹ ਵੀਡੀਓ ਵੀ ਲਾਵਾਂਗੇ ਆਪਾਂ ਵੀ ਆਹ ਸਿੰਗ ਆ, ਇਹ ਘਸਾਉਂਦੀ ਕਿਉਂ ਆ। ਇਹ ਮ- ਝੋਟੀ ਦਾ ਸਿੰਗ ਲੱਗਿਆ ਵੀ ਹੋਇਆ ਸੀ, ਲੱਗਣ ਦੇ ਕਾਰਨ ਵੀ ਘਸਾਉਂਦੀ ਸੀ, ਕੁਛ ਇਹਦੇ ਵਿੱਚ ਕੀੜਾ ਵੀ ਸੀ। ਤੇ ਬਾਈਆਂ ਨੂੰ ਦੱਸਿਆ, ਬਾਈ ਕਹਿੰਦੇ ਵੀ ਫਰਕ ਪੈ ਗਿਆ ਅੱਗੇ ਨਾਲੋਂ। ਮੈਂ ਉਹਨਾਂ ਕੋਲੇ ਗਿਆ ਸੀ, ਮੈਨੂੰ ਹੋ ਗਿਆ ਹਫਤਾ ਡੇਢ ਹਫਤੇ ਵਾਂਗੂ ਹੋ ਗਿਆ। ਅ, ਵੀਰਾ ਕਹਿੰਦਾ ਵੀ ਅੱਗੇ ਤਾਂ ਇਹ ਐ ਮੰਨ ਲਓ ਵੀ ਦਿਨ ਦੇ ਵਿੱਚ ਸਾਰਾ ਦਿਨ ਹੀ ਲੱਗੀ ਰਹਿੰਦੀ ਸੀ, ਹੁਣ ਜਿੱਦੇ ਦੇ ਸਿੰਗ ਜੇ ਸਿੰਗ ਵੀ ਕਰੇ ਨੇ, ਤੇ ਉਦੋਂ ਬਾਅਦ ਚ ਅਸੀਂ ਤੇਲ ਵੀ ਲਾਇਆ ਦੋ ਤਿੰਨ ਵਾਰੀ, ਤੇ ਸਿੰਗਾਂ ਦਾ ਫਰਕ ਜ਼ਰੂਰ ਪੈ ਗਿਆ ਵੀ ਅੱਗੇ ਨਾਲੋਂ ਘੱਟ ਮਾਰਦੀ ਹੈ। ਜੇ ਵੀਡੀਓ ਜਾਣਕਾਰੀ ਸਾਂਝੀ ਲੱਗੀ ਤਾਂ ਵੀਡੀਓ ਸ਼ੇਅਰ ਜ਼ਰੂਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ।